ਪੰਜਾਬੀਓ, ਪੰਜਾਬ ਪੁਲਿਸ ਨੇ ਹੁਣ ਫੇਰ ਇੱਕ ਹੋਰ ਨੀਚ ਹਰਕਤ ਕੀਤੀ। ਇੰਨੀ ਜ਼ਿਆਦਾ ਨੀਚ ਹਰਕਤ ਕੀਤੀ ਵੀ ਚਾਰੇ ਪਾਸੇ ਰੌਲਾ ਪੈ ਗਿਆ ਤੇ ਪੰਜਾਬ ਪੁਲਿਸ ਤੇ ਵੱਡੇ ਸਵਾਲ ਖੜ੍ਹੇ ਹੋ ਗਏ ਨੇ ਤੇ ਪੰਜਾਬ ਪੁਲਿਸ ਨੂੰ ਚਾਰੇ ਪਾਸੋਂ ਲਾਹਨਤਾਂ ਪਾਈਆਂ ਜਾ ਰਹੀਆਂ ਨੇ। ਇੱਕ ਮੁੰਡੇ ਰਣਜੋਧ ਸਿੰਘ ਨੂੰ ਇੰਨਾ ਜ਼ਿਆਦਾ ਕੁੱਟਿਆ ਗਿਆ, ਇੰਨਾ ਜ਼ਿਆਦਾ ਉਹਦੇ ਤੇ ਤਸ਼ੱਦਦ ਕੀਤਾ ਗਿਆ ਵੀ ਤੁਸੀਂ ਸੋਚ ਵੀ ਨਹੀਂ ਸਕਦੇ। ਗਲਤੀ ਉਹਦੀ ਕੀ ਸੀ? ਸਿਰਫ ਇੰਨੀ ਗਲਤੀ ਵੀ ਉਹਦੀ ਗੱਡੀ ਕਿਸੇ ਦੇ ਨਾਲ ਟੱਚ ਕਰ ਗਈ ਤੇ ਉਹ ਜਿਹੜੇ ਮੁੰਡੇ ਸੀ, ਉਹ ਦੱਸਿਆ ਜਾ ਰਿਹਾ ਵੀ ਬੜੇ ਰਸੂਖਦਾਰ ਤੇ ਪਹੁੰਚ ਵਾਲੇ ਮੁੰਡੇ ਸੀ ਤੇ ਉਹਨਾਂ ਨੇ ਉੱਥੇ ਪੁਲਿਸ ਬੁਲਾ ਲਈ। ਪਹਿਲਾਂ ਤਾਂ ਉਹਨਾਂ ਮੁੰਡਿਆਂ ਨੇ ਇਸ ਰਣਜੋਧ ਸਿੰਘ ਨੂੰ ਆਪ ਕੁੱਟਿਆ ਤੇ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੂੰ ਸੌਂਪ ਦਿੱਤਾ ਤੇ ਪੁਲਿਸ ਵਾਲੇ ਇਹਨੂੰ ਚੁੱਕ ਕੇ ਥਾਣੇ ਲੈ ਗਏ। ਪੁਲਿਸ ਵਾਲਿਆਂ ਨੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਇਸ ਮੁੰਡੇ ਤੇ। ਰਣਜੋਧ ਸਿੰਘ ਦੱਸਦਾ ਵੀ ਮੇਰੇ ਸਿਰ ਦੇ ਵਿੱਚ ਕੂਹਣੀਆਂ ਮਾਰੀਆਂ ਗਈਆਂ, ਮੇਰੇ ਨਹੁੰ ਪੱਟੇ ਗਏ ਤੇ ਜਿਹੜੀਆਂ ਪੈਰਾਂ ਦੀਆਂ ਤਲੀਆਂ ਸੀ, ਉਹ ਬੜੇ ਬੁਰੇ ਤਰੀਕੇ ਦੇ ਨਾਲ ਕੁੱਟੀਆਂ ਗਈਆਂ ਤੇ ਜਿਹੜਾ ਪਿਛਲੀ ਪਿੱਠ ਸੀ, ਉਹਨੂੰ ਬਹੁਤ ਜ਼ਿਆਦਾ ਡੰਡਿਆਂ ਦੇ ਨਾਲ ਕੁੱਟਿਆ ਗਿਆ। ਉਹ ਦੱਸਦਾ ਹੈ ਵੀ ਜਦੋਂ ਪੁਲਿਸ ਨੇ ਮੈਨੂੰ ਫੜਿਆ, ਚਾਰ ਜਣੇ ਪੁਲਿਸ ਵਾਲੇ ਸੀ ਤੇ ਸਾਰੀ ਰਾਤ ਕਹਿੰਦਾ ਮੈਨੂੰ ਕੁੱਟਦੇ ਰਹੇ ਤੇ ਜਿਹੜੇ ਪੁਲਿਸ ਵਾਲੇ ਸੀ, ਜਿੱਥੇ ਕਹਿੰਦਾ ਨੀਲ ਪੈ ਜਾਂਦੇ ਸੀ ਮੇਰੇ ਡੰਡਿਆਂ ਨਾਲ, ਉੱਥੇ ਹੋਰ ਵਾਰ-ਵਾਰ ਬੁਰੇ ਤਰੀਕੇ ਦੇ ਨਾਲ ਡੰਡੇ ਮਾਰਦੇ ਸੀ ਤੇ ਸਾਰੀ ਰਾਤ ਕੁੱਟਿਆ ਗਿਆ, ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ। ਤੁਸੀਂ ਦੇਖੋ, ਇਹ ਜਿਹੜੀ ਹਰਕਤ ਪੰਜਾਬ ਪੁਲਿਸ ਨੇ ਕੀਤੀ ਆ, ਇਹ ਕੋਈ ਪਹਿਲੀ ਜਾਂ ਆਖਰੀ ਘਟਨਾ ਨਹੀਂ। ਪਹਿਲਾਂ ਤਾਂ ਤੁਸੀਂ ਇਹ ਦੇਖੋ ਵੀ ਪੰਜਾਬ ਪੁਲਿਸ ਨੂੰ ਐਡਾ ਵੱਡਾ ਅਧਿਕਾਰ ਕਿਹਨੇ ਦਿੱਤਾ ਵੀ ਇੱਕ ਬੰਦੇ ਨੂੰ ਮਾਮੂਲੀ ਜਿਹੀ ਗਲਤੀ ਤੋਂ ਚੁੱਕੋ ਤੇ ਉਹਨੂੰ ਇੰਨਾ ਜ਼ਿਆਦਾ ਤਸ਼ੱਦਦ ਢਾਓ, ਉਹਦੇ ਤੇ ਬੇਤਹਾਸ਼ਾ ਤਸ਼ੱਦਦ ਕਰੋ ਵੀ ਉਹਨੂੰ ਮਰਨਾਊ ਕਰਕੇ ਸੁੱਟ ਦਿਓ ਜਾਂ ਮਾਰ ਦਿਓ। ਇਹ ਕਿਹਨੇ ਅਧਿਕਾਰ ਦਿੱਤਾ? ਇਹ ਪੰਜਾਬ ਪੁਲਿਸ ਤੇ ਵੱਡੇ ਸਵਾਲ ਨੇ। ਕਿ ਜਿਹੜੇ ਪੰਜਾਬ ਦੇ ਵਿੱਚ ਸਰਕਾਰ ਆ ਜਾਂ ਮੁੱਖ ਮੰਤਰੀ ਆ, ਉਹਨੂੰ ਇਹਨਾਂ ਘਟੀਆ ਪੁਲਿਸ ਵਾਲਿਆਂ ਤੇ, ਜਿਹੜੇ ਜ਼ਾਲਮ ਤੇ ਤਸ਼ੱਦਦ ਕਰਨ ਵਾਲੇ ਪੁਲਿਸ ਵਾਲੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਨੀ ਚਾਹੀਦੀ? ਜਾਂ ਜਿਹੜਾ ਪੰਜਾਬ ਦੇ ਵਿੱਚ ਡੀਜੀਪੀ ਆ, ਜਿਹੜਾ ਰੋਜ਼ ਨਸ਼ੇ ਤੇ ਜਾਂ ਸਮਗਲਰਾਂ ਤੇ ਜਾਂ ਗੈਂਗਸਟਰਾਂ ਤੇ ਵੱਡੇ ਵੱਡੇ ਦਾਅਵੇ ਕਰਦਾ ਰਹਿੰਦਾ, ਉਹਨੂੰ ਇਹਨਾਂ ਆਪਦੇ ਤਸ਼ੱਦਦ ਕਰਨ ਵਾਲੇ ਪੁਲਿਸ ਵਾਲਿਆਂ ਤੇ ਕਾਰਵਾਈ ਨਹੀਂ ਕਰਨੀ ਚਾਹੀਦੀ? ਇਹਨਾਂ ਨੂੰ ਨੌਕਰੀ ਤੋਂ ਡਿਸਮਿਸ ਨਹੀਂ ਕਰਨਾ ਚਾਹੀਦਾ? ਤੁਸੀਂ ਦੇਖੋ, ਇਹ ਪੰਜਾਬ ਪੁਲਿਸ ਦੀ ਪਹਿਲੀ ਘਟਨਾ ਨਹੀਂ। ਪਹਿਲਾਂ ਤਾਂ ਪੰਜਾਬ ਪੁਲਿਸ ਨੇ ਇੱਕ ਵੱਡੀ ਹਰਕਤ ਕੀਤੀ ਸੀ ਨਰਿੰਦਰਪਾਲ ਕਤਲਕਾਂਡ ਮਾਮਲੇ ਦੇ ਵਿੱਚ, ਜਿਹੜਾ ਬਠਿੰਡੇ ਵਾਪਰਿਆ ਸੀ, ਬਠਿੰਡੇ ਦੇ ਸੀਆਈਏ 2 ਦੇ ਵਿੱਚ ਵਾਪਰਿਆ ਸੀ। ਉੱਥੇ ਹੋਇਆ ਕੀ ਸੀ? ਇੱਕ ਇਮੀਗ੍ਰੇਸ਼ਨ ਸੈਂਟਰ ਚਲਾਉਣ ਵਾਲੇ ਅਧਿਆਪਕ ਨੂੰ ਪੰਜਾਬ ਪੁਲਿਸ ਨੇ ਚੱਕਿਆ, ਜਿਹਦਾ ਨਾਂ ਨਰਿੰਦਰਦੀਪ ਸੀ।
ਉਹਨੂੰ ਕੁੱਟ-ਕੁੱਟ ਕੇ, ਕਰੰਟ ਲਗਾ ਲਗਾ ਕੇ ਉਹਦੇ ਤੇ ਤਸ਼ੱਦਦ ਕੀਤਾ ਗਿਆ, ਉਹਨੂੰ ਮਾਰਿਆ ਗਿਆ। ਉਹਦੇ ਜਿਹੜਾ ਨਾਲ ਦਾ ਸੀ, ਉਹਨੇ ਖੁਲਾਸੇ ਕੀਤੇ ਵੀ ਨਰਿੰਦਰਦੀਪ ਨੂੰ 28 ਵਾਰ ਕਰੰਟ ਲਾਇਆ ਗਿਆ, ਜਿਹੜੇ ਉਹਦੇ ਗੁਪਤ ਅੰਗ ਸੀ ਉਹਨਾਂ ਤੇ ਵੀ ਕਰੰਟ ਲਾਇਆ ਗਿਆ। ਬੁਰੀ ਤਰ੍ਹਾਂ ਕਰੰਟ ਲਗਾ ਲਗਾ ਕੇ, ਉਹਦੀ ਪੱਗ ਦੇ ਨਾਲ ਹੀ ਉਹਨੂੰ ਬੰਨ੍ਹ ਕੇ ਬੁਰੀ ਤਰ੍ਹਾਂ ਜਕੜ ਕੇ ਕਰੰਟ ਲਾਉਂਦੇ ਸੀ। ਪੁਲਿਸ ਨੇ ਇੰਨਾ ਅੰਨ੍ਹਾ ਤਸ਼ੱਦਦ ਕੀਤਾ ਵੀ ਨਰਿੰਦਰਦੀਪ ਦੀ ਮੌਤ ਹੋ ਗਈ। ਉਸ ਤੋਂ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਇਹ ਪੂਰਾ ਸਰਗਰਮ ਮਾਮਲਾ ਰਿਹਾ ਸੀ। ਜਥੇਬੰਦੀਆਂ ਨੇ ਵੀ ਬਠਿੰਡੇ ਦੇ ਵਿੱਚ ਕਈ ਜਾਮ ਕੀਤੇ ਸੀ, ਬਠਿੰਡਾ ਬੰਦ ਕੀਤਾ ਸੀ, ਪਰ ਅੱਜ ਤੱਕ ਉਹ ਜਿਹੜੇ CIA 2 incharge ਸੀ ਬਠਿੰਡੇ ਦੇ, ਉਹਨਾਂ ਨੂੰ ਹੱਥਕੜੀਆਂ ਨਹੀਂ ਲੱਗੀਆਂ, ਉਹ ਜੇਲ੍ਹ ਦੇ ਵਿੱਚ ਨਹੀਂ ਗਏ, ਉਹਨਾਂ ਤੇ ਕੋਈ ਮਾਮਲਾ ਨਹੀਂ ਚੱਲਿਆ, ਸਰਕਾਰ ਨੇ ਕੋਈ ਉਹਨਾਂ ਤੇ ਕਾਰਵਾਈ ਨਹੀਂ ਕੀਤੀ। ਮਾਂ ਪਿਓ ਦਾ ਸੋਹਣਾ ਸੁਨੱਖਾ ਪੁੱਤ ਮਾਰ ਕੇ ਪੰਜਾਬ ਪੁਲਿਸ ਵਾਲਿਆਂ ਨੇ ਰੱਖਤਾ ਤੇ ਕੋਈ ਕਾਰਵਾਈ ਪੰਜਾਬ ਪੁਲਿਸ ਤੇ ਨਹੀਂ ਹੋਈ। ਤੇ ਦੂਜੀ ਘਟਨਾ ਤੁਸੀਂ ਦੇਖੋ ਜਿਹੜੀ ਕਰਨਲ ਬਾਠ ਦੀ ਵਾਪਰੀ ਸੀ। ਕਰਨਲ ਬਾਠ ਨੂੰ ਇੱਕ ਰੈਸਟੋਰੈਂਟ ਤੇ ਕੁੱਟਿਆ ਗਿਆ ਸੀ, ਉਹਦੀ ਬਾਂਹ ਤੋੜੀ ਗਈ ਸੀ, ਉਹਦੇ ਮੁੰਡੇ ਨੂੰ ਵੀ ਕੁੱਟਿਆ ਗਿਆ ਸੀ ਤੇ ਪੁਲਿਸ ਵਾਲੇ ਉਹਨੂੰ ਇਹ ਧਮਕੀਆਂ ਦਿੰਦੇ ਸੀ ਵੀ ਅਸੀਂ ਤਾਜ਼ਾ-ਤਾਜ਼ਾ ਇਨਕਾਊਂਟਰ ਕਰਕੇ ਆਏ ਆ, ਜੇ ਤੂੰ ਬਾਹਲੀ ਤਿੜਫਿੜ ਕੀਤੀ, ਚੀਂਫੀ ਕੀਤੀ ਤੇ ਤੇਰਾ ਵੀ ਇਨਕਾਊਂਟਰ ਕਰ ਦਿਆਂਗੇ। ਤੁਸੀਂ ਦੇਖੋ, ਉਹ ਜਿਹੜਾ ਮਾਮਲਾ ਸੀ ਉਹ ਫਿਰ ਹਾਈ ਕੋਰਟ ਪਹੁੰਚਿਆ। ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਐਸੀਆਂ ਲਾਹਨਤਾਂ ਪਾਈਆਂ ਵੀ ਕੋਈ ਆਪਾਂ ਕਹਿ ਹੀ ਨਹੀਂ ਸਕਦੇ। ਉਸ ਤੋਂ ਬਾਅਦ ਦੇ ਵਿੱਚ ਹਾਈ ਕੋਰਟ ਨੇ ਇਹ ਮਾਮਲਾ ਸੌਂਪ ਦਿੱਤਾ ਸੀ ਸੀਬੀਆਈ ਨੂੰ। ਜਦੋਂ ਸੀਬੀਆਈ ਨੂੰ ਇਹ ਮਾਮਲਾ ਸੌਂਪਿਆ ਗਿਆ ਤੇ ਸੀਬੀਆਈ ਨੇ ਹੁਣ ਉਹ ਜਿਹੜੇ ਚਾਰ ਪੰਜ ਪੁਲਿਸ ਵਾਲੇ ਸੀ, ਉਹਨਾਂ ਤੇ ਚਾਰਜ ਫਰੇਮ ਕਰ ਦਿੱਤੇ ਨੇ, ਦੋਸ਼ ਤੈਅ ਕਰ ਦਿੱਤੇ ਨੇ। ਹੁਣ ਉਹਨਾਂ ਨੂੰ ਕਿੰਨੀ ਸਜ਼ਾ ਹੁੰਦੀ ਜਾਂ ਕਿੰਨੀ ਨਹੀਂ ਹੁੰਦੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਕ ਵੱਡੀ ਗੱਲ ਤੁਸੀਂ ਵੇਖੋ, ਇੱਕ ਜਿਹੜਾ ਕਰਨਲ ਬਾਠ, ਜਿਹਦਾ ਫੌਜ ਦੇ ਵਿੱਚ ਬਹੁਤ ਉੱਚਾ ਅਹੁਦਾ ਹੁੰਦਾ, ਆਪਾਂ ਕਹਿ ਸਕਦੇ ਹਾਂ ਵੀ ਐਸਐਸਪੀ ਨਾਲੋਂ ਵੀ ਫੌਜ ਦੇ ਵਿੱਚ ਉੱਚਾ ਅਹੁਦਾ ਕਰਨਲ ਬਾਠ ਦਾ ਮੰਨਿਆ ਜਾਂਦਾ, ਜਾਂ ਕਰਨਲ ਜਿਹੜਾ ਹੁੰਦਾ ਉਹਦਾ ਇੰਨਾ ਵੱਡਾ ਅਹੁਦਾ ਹੁੰਦਾ, ਜਦੋਂ ਉਹ ਪੰਜਾਬ ਪੁਲਿਸ ਨੇ ਕੁੱਟ ਦਿੱਤਾ ਤੇ ਜਿਹੜੇ ਵਿਚਾਰੇ ਆਮ ਬੰਦੇ ਨੇ ਉਹਨਾਂ ਨੂੰ ਤਾਂ ਫਿਰ ਇਹ ਕੱਖ ਵੀ ਨਹੀਂ ਸਮਝਦੇ। ਤੇ ਕਰਨਲ ਬਾਠ ਦੀ ਘਰਵਾਲੀ ਹਜੇ ਤੱਕ ਦੋਸ਼ ਲਗਾਉਂਦੀ ਆ ਵੀ ਜਿਹੜੇ ਪੰਜਾਬ ਪੁਲਿਸ ਵਾਲੇ ਨੇ ਉਹ ਮੈਨੂੰ ਧਮਕੀਆਂ ਦੇ ਰਹੇ ਨੇ, ਧਮਕੀਆਂ ਦੇ ਨਾਲ ਨਾਲ ਲਾਲਚ ਵੀ ਦੇ ਰਹੇ ਨੇ ਵੀ ਅਸੀਂ 4-5 ਕਰੋੜ ਰੁਪਈਆ ਦੇ ਦਿੰਦੇ ਆ ਤੇ ਤੁਸੀਂ ਸਾਨੂੰ ਮਾਫ ਕਰ ਦਿਓ, ਸਾਡੇ ਨਾਲ ਰਾਜ਼ੀਨਾਮਾ ਕਰ ਲਓ। ਤੁਸੀਂ ਦੇਖੋ, ਉਹਨੇ ਵੱਡੇ ਦੋਸ਼ ਲਗਾਏ ਪੰਜਾਬ ਪੁਲਿਸ ਤੇ ਕਰਨਲ ਬਾਠ ਦੀ ਘਰਵਾਲੀ ਨੇ, ਰੀਤੂ ਬਾਠ ਨੇ। ਉਹ ਕਹਿੰਦੀ ਵੀ ਪੰਜਾਬ ਪੁਲਿਸ ਦੇ ਜਿਹੜੇ ਹੈੱਡ ਕਾਂਸਟੇਬਲ ਨੇ, ਜਿਨ੍ਹਾਂ ਦੀ ਤਨਖਾਹ ਸਿਰਫ 30,000 ਹੁੰਦੀ, ਉਹ ਕਹਿੰਦੀ ਸਾਡੇ ਘਰੇ ਨਵੀਆਂ ਸਕਾਰਪੀਓ ਤੇ ਆਉਂਦੇ ਸੀ, ਸਾਡੇ ਨਾਲ ਰਾਜ਼ੀਨਾਮੇ ਕਰਨ ਦੀਆਂ ਗੱਲਾਂ ਕਰਦੇ ਸੀ। ਤੇ ਜਿਹੜੇ ਵੱਡੇ ਪੁਲਿਸ ਅਫਸਰ ਸੀ, ਜਿਹੜੇ ਐਸਐਚਓ ਸੀ, ਜਿਹੜੇ ਇੰਸਪੈਕਟਰ ਸੀ ਰੌਣੀ ਸਿੰਘ ਵਰਗੇ, ਬੋਪਾ ਰਾਏ ਵਰਗੇ, ਉਹ ਕਹਿੰਦੀ ਆਡੀਆਂ ਤੇ ਆਉਂਦੇ ਸੀ। ਇੰਨਾ ਪੈਸਾ ਕਹਿੰਦੀ ਇਹਨਾਂ ਕੋਲੇ ਕਿੱਥੋਂ ਆ ਗਿਆ? ਇੰਨਾ ਪੈਸਾ ਇਹਨਾਂ ਨੇ ਕਿਵੇਂ ਇਕੱਠਾ ਕਰ ਲਿਆ? ਜੇਕਰ ਆਪਾਂ ਇੰਸਪੈਕਟਰ ਦੀ ਗੱਲ ਕਰੀਏ ਤਾਂ 50-60 ਹਜ਼ਾਰ ਤੋਂ 70 ਹਜ਼ਾਰ ਤਨਖਾਹ ਹੋਊਗੀ ਤੇ 70 ਹਜ਼ਾਰ ਦੇ ਨਾਲ ਉਹਨਾਂ ਕੋਲੇ ਆਡੀਆਂ ਕਿੱਥੋਂ ਆ ਗਈਆਂ? ਮੇਨ ਮੁੱਕਦੀ ਗੱਲ ਇਹ ਆ ਵੀ ਪੰਜਾਬ ਪੁਲਿਸ ਬਹੁਤ ਜ਼ਿਆਦਾ ਕਰਪਟ ਆ, ਬਹੁਤ ਜ਼ਿਆਦਾ ਕਰਪਸ਼ਨ ਕਰਦੀ ਪਈ। ਜਿਹੜੇ ਨਸ਼ੇ ਵਾਲੇ ਤਸਕਰ ਨੇ, ਉਹਨਾਂ ਕੋਲੋਂ ਬੜੇ ਮੋਟੇ ਪੈਸੇ ਖਾਂਦੀ ਪਈ, ਕਿਉਂਕਿ ਪੁਲਿਸ ਵਾਲਿਆਂ ਤੇ ਕੋਈ ਰੋਕ ਟੋਕ ਲਗਾਉਣ ਵਾਲਾ ਮੈਨੂੰ ਲੱਗਦਾ ਵੀ ਨਹੀਂ ਉੱਠਿਆ, ਨਾ ਹੀ ਕੋਈ ਉੱਠਣਾ। ਪੰਜਾਬ ਪੁਲਿਸ ਇਹਨਾਂ ਦੇ ਖਿਲਾਫ ਕੋਈ ਚੰਗੀ ਕਾਰਵਾਈ ਨਹੀਂ ਕਰਦੀ ਪਈ, ਕਿਉਂਕਿ ਪੰਜਾਬ ਸਰਕਾਰ ਨੂੰ ਤਾਂ ਹੁਣ ਇਹ ਵੀ ਨਸ਼ੇ ਬੰਦ ਹੋਣੇ ਚਾਹੀਦੇ ਨੇ। ਉਹਦੇ ਵਿੱਚ ਭਾਵੇਂ ਜਿਹੜੇ ਵਿਚਾਰੇ ਨਿਰਦੋਸ਼ ਨੇ ਉਹ ਚੁੱਕੇ ਜਾਣ, ਭਾਵੇਂ ਜਿਹੜੇ ਦੋਸ਼ੀ ਨੇ ਉਹ ਤਾਂ ਚਕੀਚਣੇ ਚਕੀਚਣੇ ਨੇ, ਪਰ ਮੈਨੂੰ ਲੱਗਦਾ ਵੀ ਜਿਹੜੇ ਵਿਚਾਰੇ ਨਿਰਦੋਸ਼ ਨੇ ਉਹਨਾਂ ਤੇ ਪੁਲਿਸ ਦਾ ਕੁਹਾੜਾ ਬੜਾ ਤੇਜ਼ ਆ, ਪੁਲਿਸ ਦੇ ਜਿਹੜੇ ਦੰਦ ਨੇ ਉਹ ਬੜੇ ਜ਼ਿਆਦਾ ਤਿੱਖੇ ਨੇ। ਤੇ ਇਸ ਕਰਕੇ ਇਹ ਜਿਹੜਾ ਰਣਜੋਧ ਸਿੰਘ ਕੁੱਟਿਆ ਗਿਆ, ਜਿਹਨੂੰ ਬੁਰੀ ਤਰ੍ਹਾਂ ਤਸ਼ੱਦਦ ਕੀਤਾ ਗਿਆ, ਪੰਜਾਬ ਦੇ ਵਿੱਚ ਵੱਡੇ ਸਵਾਲ ਪੰਜਾਬ ਪੁਲਿਸ ਦੇ ਇਸ ਤਸ਼ੱਦਦ ਤੇ ਉੱਠੇ ਨੇ। ਕੀ ਹੁਣ ਪੰਜਾਬ ਸਰਕਾਰ, ਪੰਜਾਬ ਦਾ ਡੀਜੀਪੀ ਇਹਨਾਂ ਪੁਲਿਸ ਵਾਲਿਆਂ ਤੇ ਉਹ ਕਾਰਵਾਈ ਕਰੇਗਾ ਜਾਂ ਇਹਨਾਂ ਨੂੰ ਡਿਸਮਿਸ ਕਰੇਗਾ? ਪੰਜਾਬ ਸਰਕਾਰ ਇਹਨਾਂ ਚਾਰ ਪੁਲਿਸ ਵਾਲਿਆਂ ਤੇ ਜਿਹੜੇ ਰਣਜੋਧ ਸਿੰਘ ਨੇ ਦੋਸ਼ ਲਗਾਏ ਨੇ ਵੀ ਜਿਹੜੇ ਪੁਲਿਸ ਵਾਲੇ ਮੇਰੇ ਸਿਰ ਦੇ ਵਿੱਚ ਸਿੱਧੀਆਂ ਕੂਹਣੀਆਂ ਮਾਰਦੇ ਰਹੇ, ਮੈਨੂੰ ਡੰਡਿਆਂ ਨਾਲ ਕੁੱਟਿਆ, ਬਹੁਤ ਭੈੜਾ ਤਸ਼ੱਦਦ ਕੀਤਾ, ਇਹਨਾਂ ਤੇ ਕੋਈ ਕਾਰਵਾਈ ਹੋਊਗੀ? ਤੁਸੀਂ ਦੇਖੋ ਵੀ ਪਿਛਲੇ ਸਮੇਂ ਦੀ ਜੇਕਰ ਆਪਾਂ ਗੱਲ ਕਰੀਏ 1988 ਦੀ, ਉਦੋਂ ਪੰਜਾਬ ਪੁਲਿਸ ਨੇ ਕਿੰਨੇ ਝੂਠੇ ਮੁਕਾਬਲੇ ਬਣਾਏ ਨੇ, ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਮੁੰਡੇ ਕਿਵੇਂ ਮਾਰੇ ਗਏ, ਜਾਂ ਆਪਾਂ ਕਹਿ ਸਕਦੇ ਹਾਂ ਵੀ ਉਹ ਕਾਲਾ ਦੌਰ ਸੀ, ਕਾਲੇ ਦੌਰ ਦੇ ਵਿੱਚ ਵੀ ਕਿੰਨੇ ਜ਼ਿਆਦੇ ਮੁੰਡਿਆਂ ਦਾ ਇਨਕਾਊਂਟਰ ਕੀਤਾ ਗਿਆ। ਲੋਕ ਦੱਸਦੇ ਨੇ, ਜਿਹੜੇ ਪੁਰਾਣੇ ਬਾਬੇ ਨੇ ਉਹ ਦੱਸਦੇ ਨੇ ਵੀ ਪੰਜਾਬ ਪੁਲਿਸ ਪਿੰਡਾਂ ਦੇ ਵਿੱਚ ਆਉਂਦੀ ਸੀ ਤੇ ਸੋਹਣੇ ਸੁਨੱਖੇ ਉੱਚੇ ਲੰਬੇ ਮੁੰਡਿਆਂ ਨੂੰ ਚੁੱਕ ਕੇ ਲੈ ਜਾਂਦੇ ਸੀ ਤੇ ਉਹਨਾਂ ਦੇ ਜਾਅਲੀ ਇਨਕਾਊਂਟਰ ਕੀਤੇ ਜਾਂਦੇ ਸੀ। ਤੁਸੀਂ ਦੇਖਦੇ ਹੋ ਵੀ ਅੱਜ ਤੱਕ ਉਹ ਜਿਹੜੇ ਪੁਲਿਸ ਵਾਲੇ ਸੀ ਉਹਨਾਂ ਨੂੰ ਹਾਈ ਕੋਰਟ ਦੇ ਵਿੱਚ ਸਜ਼ਾਵਾਂ ਹੁੰਦੀਆਂ ਪਈਆਂ ਨੇ, ਕਿਸੇ ਨੂੰ ਮੌਤ ਦੀ ਸਜ਼ਾ ਹੁੰਦੀ ਪਈ, ਕਿਸੇ ਨੂੰ ਉਮਰ ਕੈਦ ਹੁੰਦੀ ਪਈ। ਜਿਹੜੇ ਉਦੋਂ ਪੁਲਿਸ ਅਫਸਰ ਸੀ ਤੇ ਉਹਨਾਂ ਨੇ ਕਿਸੇ ਤੇ ਤਰਸ ਨਹੀਂ ਕੀਤਾ, ਉਹਨਾਂ ਨੇ ਕਿਸੇ ਤੇ ਤਰਸ ਨਹੀਂ ਖਾਧਾ ਵੀ ਯਾਰ ਇਹ ਵੀ ਮਾਵਾਂ ਦੇ ਪੁੱਤ ਨੇ, ਜੇਕਰ ਆਪਾਂ ਇਹਨਾਂ ਦਾ ਝੂਠਾ ਮੁਕਾਬਲਾ ਬਣਾਇਆ ਤਾਂ ਇਹਨਾਂ ਦੀਆਂ ਮਾਵਾਂ ਨੇ ਜਿਹੜੀਆਂ ਉਹ ਸਾਰੀ ਉਮਰ ਵਿਲਕਦੀਆਂ ਰਹਿਣਗੀਆਂ, ਉਹਨਾਂ ਨੂੰ ਸੋਹਣੇ ਸੁਨੱਖੇ ਪੁੱਤ ਨਹੀਂ ਲੱਭਣੇ। ਉਹਨਾਂ ਨੇ ਭੋਰਾ ਤਰਸ ਨਹੀਂ ਕੀਤਾ, ਉਹਨਾਂ ਤੇ ਰਹਿਮ ਨਹੀਂ ਆਈ ਤੇ ਉਹਨਾਂ ਦਾ ਜਾਅਲੀ ਇਨਕਾਊਂਟਰ ਕੀਤਾ ਗਿਆ। ਹੁਣ ਇਨਕਾਊਂਟਰ ਕਰਨ ਦੇ ਇਹਨਾਂ ਦੇ ਢੰਗ ਕੀ ਨੇ ਵੀ ਅਸੀਂ ਇੱਕ ਜਿਹੜਾ ਦੋਸ਼ੀ ਸੀ, ਭਾਵੇਂ ਉਹ ਨਸ਼ੇ ਨਾਲ ਸੰਬੰਧਿਤ ਜਾਂ ਨਸ਼ਾ ਸਮਗਲਰ ਸੀ, ਉਹਨੇ ਕਿਤੇ ਹਥਿਆਰ ਨੱਪੇ ਹੋਏ ਸੀ ਤੇ ਜਦੋਂ ਉਸ ਦੋਸ਼ੀ ਨੂੰ ਹਥਿਆਰਾਂ ਕੋਲੇ ਲੈ ਕੇ ਜਾ ਰਹੇ ਸੀ ਤੇ ਉਹ ਜਿਹੜਾ ਦੋਸ਼ੀ ਸੀ, ਉਹਨਾਂ ਦੇ ਸਾਥੀ ਉੱਥੇ ਬੈਠੇ ਸੀ, ਉਹਨਾਂ ਨੇ ਸਾਡੇ ਤੇ ਗੋਲੀ ਚਲਾ ਦਿੱਤੀ। ਤੇ ਜਿਹੜਾ ਇਹ ਹੁਣ ਜਿਹਨੂੰ ਗੋਲੀ ਵੱਜੀ ਆ, ਜਿਹੜਾ ਮਾਰਿਆ ਗਿਆ ਨਸ਼ਾ ਤਸਕਰ, ਇਹਦੇ ਤੇ ਮਗਰੋਂ ਗੋਲੀ ਚਲਾਈ ਤੇ ਇਹ ਵੀ ਮਾਰਿਆ ਗਿਆ। ਵੀ ਯਾਰ, ਪਹਿਲੀ ਗੱਲ ਤਾਂ ਇਹ ਵੀ ਜਿਹੜੇ ਹਥਿਆਰ ਨੱਪੇ ਨੇ, ਉਹ ਉੱਥੇ ਲੈਣ ਕਿਉਂ ਜਾਂਦਾ ਪਿਆ? ਜੇਕਰ ਉਸ ਬੰਦੇ ਨੂੰ ਗੋਲੀ ਵੱਜਦੀ ਪਈ ਜਿਹੜਾ ਦੋਸ਼ੀ ਆ, ਤੇ ਜਿਹੜੇ ਨਸ਼ਾ ਤਸਕਰ ਉਹਦੇ ਸਾਥੀ ਨੇ, ਉਹਨਾਂ ਦੀ ਗੋਲੀ ਪੁਲਿਸ ਨੂੰ ਕਿਉਂ ਨਹੀਂ ਲੱਗੀ? ਪੁਲਿਸ ਦੀ ਹਿੱਕ 'ਚ ਕਿਉਂ ਨਹੀਂ ਵੱਜੀ? ਮਰਦਾ ਤਾਂ ਦੋਸ਼ੀ ਪਿਆ ਤੇ ਪੁਲਿਸ ਨੂੰ ਕੁਝ ਹੁੰਦਾ ਨਹੀਂ ਪਿਆ। ਇਹ ਪੰਜਾਬ ਦੇ ਵਿੱਚ ਜਾਅਲੀ ਇਨਕਾਊਂਟਰ ਕੀਤੇ ਜਾ ਰਹੇ ਨੇ। ਇਹਦਾ ਖਮਿਆਜਾ ਮੈਨੂੰ ਲੱਗਦਾ ਪੰਜਾਬ ਦੇ ਲੋਕਾਂ ਨੂੰ ਹੋਰ ਵੀ ਇਹਦੋਂ ਜ਼ਿਆਦਾ ਭੁਗਤਣਾ ਪੈਣਾ। ਤੇ ਪੰਜਾਬ ਪੁਲਿਸ ਜਿਹੜੀਆਂ ਹਰਕਤਾਂ ਤੇ ਉਤਰ ਆਈ ਤੇ ਪੰਜਾਬ ਦੇ ਲੋਕਾਂ ਨੂੰ ਵੀ ਇਹਦੇ ਤੇ ਸੋਚਣਾ ਪੈਣਾ। ਤੁਸੀਂ ਵੀ ਆਪਣਾ ਕਮੈਂਟ ਕਰਕੇ ਦੱਸਿਓ ਵੀ ਜਿਹੜੇ ਮੁੰਡੇ ਨੂੰ ਤੀਜੇ ਦਰਜੇ ਦਾ ਤਸ਼ੱਦਦ ਕਰਕੇ ਕੁੱਟਿਆ ਗਿਆ, ਉਹਦੀ ਵਾਰ-ਵਾਰ ਕੁੱਟਮਾਰ ਕੀਤੀ ਗਈ, ਨੀਲ ਪਾਏ ਗਏ, ਤਲੀਆਂ ਕੁੱਟੀਆਂ ਗਈਆਂ, ਸਿਰ 'ਚ ਕੂਹਣੀਆਂ ਮਾਰੀਆਂ ਗਈਆਂ। ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ? ਪੰਜਾਬ ਪੁਲਿਸ ਦੀ ਇਸ ਘਟੀਆ ਕਾਰਗੁਜ਼ਾਰੀ ਤੇ ਕੀ ਕਹਿਣਾ ਚਾਹੋਗੇ? ਮੈਂ ਤੁਹਾਡਾ ਆਪਣਾ ਰਾਜ, ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ। ਬਹੁਤ ਮਿਹਰਬਾਨੀ, ਸ਼ੁਕਰੀਆ।